ਲੁਧਿਆਣਾ ਦੇ ਸ਼ਹਿਰ ਜਗਰਾਉਂ ਦੇ ਪਿੰਡ ਕਮਾਲਪੁਰ ਦੇ ਵਿੱਚ ਕੁਝ ਬਦਮਾਸ਼ਾਂ ਨੇ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਹੈ। ਹਮਲੇ ਦੇ ਵਿੱਚ ਸਦਰ ਥਾਣੇ ਦਾ ਐਸਐਚਓ ਹਰਸ਼ਵੀਰ ਸਿੰਘ, ਚੌਂਕੀ ਇੰਚਾਰਜ ਸਮੇਤ 4 ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਕਰੀਬ 4 ਦਿਨ ਪਹਿਲਾਂ ਪਿੰਡ ਸੰਗੋਵਾਲ ਦੇ ਵਿੱਚ ਗਨ ਪੁਆਇੰਟ ਤੇ ਇੱਕ ਆਲਟੋ ਕਾਰ ਲੁੱਟੀ ਗਈ ਸੀ। ਘਟਨਾ ਸਮੇਂ ਮੁਲਜ਼ਮ ਨਿਹੰਗ ਸਿੰਘਾਂ ਦੇ ਪਹਿਰਾਵੇ ਦੇ ਵਿੱਚ ਆਏ ਸੀ। ਕਾਰ ਲੁੱਟ ਖੋਹ ਮਾਮਲੇ ਦੀ ਜਾਂਚ ਕਰਦੇ ਹੋਏ ਪੁਲਿਸ ਉਕਤ ਤੱਕ ਪਹੁੰਚੀ ਸੀ, ਜਿੱਥੇ ਬਦਮਾਸ਼ਾਂ ਨੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਹੈ। ਹਮਲੇ ਦੇ ਵਿੱਚ ਐਸਐਚਓ ਦੀ ਅੱਖ ਨੇੜੇ ਇੱਕ ਛੋਟੀ ਤਲਵਾਰ, ਜਦੋਂ ਕਿ ਚੌਂਕੀ ਇੰਚਾਰਜ ਦੀਆਂ ਉਂਗਲਾਂ ਤੇ ਸੱਟਾਂ ਲੱਗੀਆਂ। ਐਸਐਚਓ ਇੱਕ ਨਿੱਜੀ ਹਸਪਤਾਲ ਤੋਂ ਆਪਣਾ ਇਲਾਜ ਕਰਵਾ ਰਹੇ ਨੇ। ਤੇਜ਼ਧਾਰ ਹਥਿਆਰ ਦੇ ਹਮਲੇ ਕਾਰਨ ਉਹਦੇ ਚਿਹਰੇ ਦੇ ਉੱਤੇ ਸੱਟ ਲੱਗੀ ਹੈ। ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ।
ਅਸੀਂ ਨਾ ਜੀ ਇੱਕ ਸਾਡੇ ਕਾਰ ਖੋਹ ਹੋਈ ਸੀ, ਉਹਦੇ ਸੰਬੰਧ 'ਚ ਰੇਡ ਕਰਨ ਗਏ ਸੀ।
ਅੱਛਾ ਜੀ।
ਤੇ ਉੱਥੇ ਇਹਨੇ ਗਾਣੇ ਸਾਡੇ ਤੇ ਹਮਲਾ ਕਰ
ਅੱਛਾ, ਹਮਲਾ ਕਰ ਦਿੱਤਾ। ਕਿੰਨੇ ਜਾਣੇ ਸੀ ਸਰ ਹਮਲਾ ਕਰਨ ਵਾਲੇ?
ਦਿੱਤਾ। ਇੱਕੋ ਬੰਦਾ ਸੀਗਾ ਜੀ।
ਅੱਛਾ, ਇੱਕੋ ਬੰਦਾ ਸੀ। ਤੇ ਸਰ ਕੀ ਚੀਜ਼ ਸੀ ਉਹਨਾਂ ਦੇ ਕੋਲ?
ਉਹਦੇ ਕੋਲ ਕਿਰਪਾਨਾਂ ਸੀਗੀਆਂ ਸਰ, ਤਿੰਨ ਚਾਰ ਛੋਟੀਆਂ ਵੱਡੀਆਂ।
ਅੱਛਾ, ਤੇ ਆਪਣੇ ਸਰ ਕਿੰਨੇ ਮੁਲਾਜ਼ਮ ਘਾਇਲ ਹੋ ਗਏ?
ਅਸੀਂ ਦੋ, ਇੰਸਪੈਕਟਰ ਸਾਹਿਬ ਸਦਰ ਐਸਐਚਓ ਤੇ ਮੈਂ ਚੌਕੀਦਾਰ ਸਦਰ।
ਅੱਛਾ ਜੀ, ਦੋਨੇ ਜਾਣੇ ਜ਼ਖਮੀ ਹੋਏ ਆ। ਤੇ ਉਹ ਸਰ ਬੰਦਾ ਫੜਿਆ ਗਿਆ?
ਫੜਿਆ ਗਿਆ।
ਤੇ ਦੂਜੇ ਨੰਬਰ ਤੇ ਸਰ ਆਪਣਾ ਇਹ ਹੋਈ ਘਟਨਾ ਹੈ ਕਿੱਥੇ ਦੀ ਆ?
ਇਹ ਕਮਾਲਪੁਰਾ ਪਿੰਡ ਆ ਜੀ।
ਕਮਾਲਪੁਰਾ ਪਿੰਡ, ਇਹ ਜਗਰਾਉਂ ਵਾਲੇ ਪਾਸੇ ਨਹੀਂ ਪੈ ਜਾਂਦਾ ਜੀ?
ਖੈਰ ਦੇਖਿਆ ਜਾਵੇ ਤਾਂ ਬਦਮਾਸ਼ਾਂ ਦੇ ਹੌਸਲੇ ਇਸ ਕਦਰ ਵੱਧ ਚੁੱਕੇ ਨੇ ਕਿ ਹੁਣ ਪੁਲਿਸ ਅਧਿਕਾਰੀਆਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਤੇ ਉਹਨਾਂ ਤੇ ਹਮਲੇ ਕੀਤੇ ਜਾ ਰਹੇ ਨੇ। ਜੇਕਰ ਪੁਲਿਸ ਮੁਲਾਜ਼ਮ ਸੁਰੱਖਿਅਤ ਨਹੀਂ ਤਾਂ ਆਮ ਲੋਕਾਂ ਦੀ ਸੁਰੱਖਿਆ ਅਸੀਂ ਕਿਵੇਂ ਯਕੀਨੀ ਬਣਾ ਸਕਦੇ ਹਾਂ? Haqeeqat TV ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।